ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤੇਜਾ ਸਿੰਘ ਵਾਲਾ ਦੋਸਤੋ ਨਜ਼ਦੀਕ ਪਿੰਡ ਮਾਨੋਚਾਹਲ ਪਿੰਡ ਬਿਲਕੁਲ ਨਜ਼ਦੀਕ ਆ। ਤੇ ਤਰਨਤਾਰਨ ਸਾਹਿਬ ਤੋਂ ਜਿਹੜੀ ਸੜਕ ਦਿਆਲਪੁਰਾ ਭਿੱਖੀਵਿੰਡ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਡਾਲੇਕੇ ਆਉਂਦਾ ਤੇ ਅੱਗੇ ਦੋਸਤੋ ਮਾਨੋਚਾਹਲ ਸ਼ਿਵਾਜਪੁਰ ਇਸੇ ਸੜਕ ਦੇ ਉੱਪਰ ਪਿੰਡ ਆਉਂਦੇ ਆ। ਵੀਰ ਦੀਪੇ ਦੇ ਕੋਲ ਆਏ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਤੇ ਪਸ਼ੂ ਦੋਸਤੋ ਬਿਲਕੁਲ ਜਾਇਜ਼ ਵਾਜਬ ਰੇਟਾਂ ਦੇ ਉੱਪਰ ਵੀਰ ਦੇ ਦਿੰਦਾ। ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਬਿਲਕੁਲ ਸਮੇਂ-ਸਮੇਂ ਨਾਲ ਆਪਣੀ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਤੇ ਅੱਜ ਇਸ ਵੀਡੀਓ ਦੇ ਵਿੱਚ ਟੋਟਲ 4 ਨਗ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 3 ਮੱਝਾਂ 1 ਵੈੜ। ਪਸ਼ੂ ਆਲਮੋਸਟ ਦੋਸਤੋ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਸਾਰੇ ਸੂਏ ਸਵਾਏ ਆ ਤੇ ਪੂਰੀ ਡਿਟੇਲ ਕੱਲੇ ਕੱਲੇ ਪਸ਼ੂ ਦੀ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰੋ, ਅੱਜ 17 ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ 5:30 ਪੌਣੇ 6 ਵਜੇ ਦਾ। ਵਧੇਰੇ ਡਿਟੇਲ ਦੇ ਲਈ ਚੱਲਦੇ ਹਾਂ ਵੀਰ ਦੀਪੇ ਦੇ ਕੋਲ, ਪੁੱਛ ਲੈਂਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਆਜੋ ਜੀ। ਸੋ ਬਾਕੀ ਨਗ ਜਿਹੜੇ ਦੋਸਤੋ ਸਾਰੇ ਸੂਏ ਸੁਬਾਏ ਆ, ਇਸ ਕਰਕੇ ਮੇਰਾ ਵੀਰ 2 ਟਾਈਮ 3 ਟਾਈਮ ਚੋ ਕੇ ਤਸੱਲੀ ਉਹ ਆਪਣੀ ਜ਼ਰੂਰ ਯਕੀਨੀ ਬਣਾ ਲਿਓ। ਸਭ ਤੋਂ ਪਹਿਲਾਂ ਵੀਰ ਦੀਪੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਦੀਪੇ, ਕੀ ਹਾਲ ਨੇ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਹੋਰ ਜਵਾਕੋ ਕੀ ਹਾਲ ਹੈ? ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਅੱਛਾ ਦੀਪੇ ਵੀਰ, ਵੈਸੇ ਪਸ਼ੂ ਇਸੇ ਤਰ੍ਹਾਂ ਹੀ ਆਉਂਦੇ ਰਹੇ ਤੇ ਵਿਕ ਜਾਂਦੇ ਰਹੇ ਵੀ ਵੀਡੀਓ ਪਾਉਣ ਤੱਕ ਆ ਵੀਡੀਓ ਪਾਉਣੇ ਭੁੱਲ ਗਏ ਜੀ।
ਪਹੂ ਉਸੇ ਵੇਲੇ ਸੰਧੂ ਸਾਹਿਬ ਜੀ। ਹਾਂਜੀ ਹਾਂ, ਨਹੀਂ ਨਹੀਂ, ਵੀਡੀਓ ਪਾਉਣੀ ਨਹੀਂ ਭੁੱਲੇ, ਮਾਲ ਇਦਾਂ ਵਿਕੀ ਜਾਂਦਾ ਰਿਹਾ, ਦੋ ਚਾਰ ਡੰਗਰ ਆਉਂਦੇ ਸੀ, ਤੁਹਾਨੂੰ ਪਤਾ ਨੰਬਰ ਚੱਲਣ ਦੇ ਫਿਰ।
ਹਾਂ ਹਾਂ ਹਾਂ, ਵੀ ਆ ਜਾਂਦੇ ਰਹੇ ਤੇ ਵਿਕ ਜਾਂਦੇ ਰਹੇ ਆ।
ਹਾਂਜੀ, ਵੀਡੀਓ ਤੁਹਾਨੂੰ ਪਤਾ ਨੰਬਰ ਕੋਈ ਨਾ ਕੋਈ ਵੀਰ ਭਰਾ ਹਾਂਜੀ ਹਾਂਜੀ
ਠੀਕ ਹੈ ਜੀ। ਅੱਛਾ ਦੀਪੇ ਭਾਈ, ਅੱਜ ਆਪਣੇ ਕੋਲ ਟੋਟਲ 4 ਪਸ਼ੂ ਆ।
ਹਾਂਜੀ, ਦੋ ਪਹਿਲਾਂ ਝੋਟੀਆਂ ਸੰਧੂ ਸਾਹਿਬ, ਇੱਕ ਗਾਈ ਆਪਣੇ ਤੋਂ ਤੋਕੜ, ਇੱਕ ਮੱਝ ਆ ਸੱਜਰ ਸੂਈ ਚੌਥੇ ਨੰਬਰ ਵਾਲੀ, 16-17 ਦਿਨਾਂ ਦੀ ਗਰੰਟੀ ਦੇਵਾਂਗੇ, ਫੁੱਲ ਮੈਲਾ ਮਾਰੂ ਅਗਲੇ ਦੇ ਘਰੇ ਜਾ ਕੇ ਵੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਇਹ 4 ਨਗ ਨੇ। ਵੈਸੇ ਪਸ਼ੂ ਸਾਰੇ ਸੂਏ ਸੁਬਾਏ ਆ ਤੇ ਤਾਜ਼ੇ ਸੱਜਰ ਹੀ ਆ। ਤੇ ਜਿਵੇਂ ਜਿਵੇਂ ਤੁਹਾਨੂੰ ਡਿਟੇਲ ਮਿਲੀ ਜਾਊਗੀ ਤੇ ਬਾਕੀ ਦੋਸਤੋ ਵੀਡੀਓ ਤੁਸੀਂ ਐਂਡ ਤੱਕ ਦੇਖ ਲਿਓ। ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਨਵੇਂ ਫਾਰਮਰ ਭਰਾਵਾਂ ਤੱਕ ਜਿਹੜੀ ਆਪਣੀ ਇਹ ਵੀਡੀਓ ਪਹੁੰਚ ਸਕੇ।
ਜੈ ਵੀਰ ਬਾਤ
ਠੀਕ ਹੈ ਜੀ। ਤੇ ਸ਼ੁਰੂਆਤ ਆਪਾਂ ਕਰ ਲਵਾਂਗੇ। ਦੀਪੇ ਕਿਹੜੇ ਬੰਨਿਓ ਕਰਦੇ ਆ?
ਆ ਝੋਟੀ ਤੋਂ ਕਰਦੇ ਇੱਕ।
ਆ ਜ਼ਰੂਰ ਜੀ। ਲਓ ਵੀ ਭਰਾਵੋ, ਇੱਕ ਪਹਿਲੇ ਨੰਬਰ ਤੋਂ ਝੋਟੀ ਤੋਂ ਆਪਾਂ ਸ਼ੁਰੂਆਤ ਕਰਦੇ ਆ। ਪਹਿਲਣ ਝੋਟੀ ਹੈ।
ਹਾਂਜੀ ਹਾਂਜੀ, ਪਹਿਲਾਂ ਦੋਂਦੀ ਆ ਜੀ।
ਲਓ ਜੀ, ਦੋ ਦੰਦ ਝੋਟੀ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ। ਪਹਿਲਾ ਸੂਆ, ਦਿਨ ਕਿੰਨੇ ਹੋ ਗਏ ਦੀਪੇ ਨੂੰ?
ਤੇ ਇਹਨਾਂ ਨੂੰ ਆ ਸੰਧੂ ਸਾਹਿਬ ਕੋਈ ਮਹੀਨਾ ਵਾਲੇ, ਕੋਈ ਵੀਰ ਕੋਈ ਡੇਢ ਲਾ ਲਿਆ, ਆ ਕੱਟੀ ਜਣ ਮਗਰੇ।
ਮਗਰ ਕੱਟੀ ਆ।
ਹਾਂਜੀ,
ਠੀਕ ਹੈ ਜੀ। ਲਓ ਵੀ ਦੋਸਤੋ, ਮਗਰ ਕੱਟੀ ਆ, ਕੋਈ ਮਹੀਨਾ ਕੋਈ ਡੇਢ ਕੁ ਮਹੀਨੇ ਦਾ ਜਿਹੜਾ ਸੂਆ ਹੈਗਾ।
ਪਰਾਂ ਜਾ ਵੀ, ਜਾ ਵੀਰ ਪਾਸੇ।
ਸੋ ਸੂਆ ਪਹਿਲਾ ਸੂਆ ਝੋਟੀ ਆ ਸੂਈ ਆ, ਮੂੰਹੋਂ ਦੋਂਦੀ ਆ, ਦੋ ਦੰਦ।
ਅੱਛਾ ਦੀਪੇ, ਤੂੰ ਡਿਟੇਲ ਦੱਸਣ ਡਿਆ ਸੀ ਵੀ ਜਿਹੜੀ ਇਹਦੀ ਮਦਰ ਆਪਾਂ ਵੇਚੀ ਸੀਗੀ,
ਹਾਂਜੀ ਹਾਂਜੀ, 1.25 ਦੀ ਜਿਹੜੀ ਵੇਚੀ ਜੋ।
ਕਿੰਨੇ ਕੁ ਦੁੱਧ ਤੇ ਚੱਲਣ ਵਾਲੀ ਸੀ ਉਹ?
ਉਹ 17 18 ਕਿਲੋ ਦੁੱਧ ਦਿੰਦੀ ਸੀ।
ਠੀਕ ਹੈ ਜੀ।
ਹਾਂਜੀ
ਆ ਮੈਨੂੰ ਲੱਗਦਾ ਵੀ ਆਪਾਂ ਪੁਰਾਣੇ ਟਿਕਾਣੇ ਤੋਂ, ਪੁਰਾਣੇ ਅੱਡੇ ਤੋਂ ਵੇਚੀ ਸੀ ਉਹ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤਾਂ ਦੋਸਤੋ 17 18 17 ਲੀਟਰ ਵਾਲੀ ਜਿਹੜੀ ਇਸ ਦੀ ਮਦਰ ਮਿਲਕਿੰਗ ਕਰਵਾਉਂਦੀ ਰਹੀ ਹੈ, ਠੀਕ ਹੈ ਜੀ। ਸੋ ਇਹ ਪਹਿਲੇ ਸੂਏ ਝੋਟੀ ਤੇ ਸੂਣ ਵਾਲੀ ਆ, ਬਿਲਕੁਲ ਜਿਹੜੀ ਸੂਈ ਸਵਾਈ ਆ, ਕੋਈ 1.5 ਕੁ ਮਹੀਨੇ ਦਾ ਉੱਚਾ ਸੂਆ ਤੇ ਮਗਰ ਇਹਦੇ ਕੱਟੀ, ਫੀਮੇਲ ਕਾਫ ਨੂੰ ਜਨਮ ਦਿੱਤਾ। ਹਾਂ, ਲਿਆਓ ਦੀਪੇ। ਦੁੱਧ ਕਿੰਨਾ ਦੱਸਿਆ ਇਹਦੇ ਥੱਲੇ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ 8।
8 ਕਿਲੋ ਆ ਜੀ।
ਬਹੁਤ ਜ਼ਿਆਦਾ ਸੰਧੂ ਸਾਹਿਬ ਠੰਡੀ ਸੀਲ, ਇੱਧਰ ਦੇਖੋ।
ਹਾਂ ਹਾਂ, ਤੇ ਮੂੰਹ ਮਾਂ ਵੀ ਫੜਾਉਂਦੀ ਏਦਾਂ ਹੀ।
ਫੇਰ ਦੋਂਦੀ ਬਿਲਕੁਲ।
ਹਾਂ, ਲਓ ਜੀ, ਤੇ ਪਿਓਰ ਦੋਂਦੀ ਆ।
ਹਾਂਜੀ ਹਾਂਜੀ ਹਾਂਜੀ।
ਚੌਕ ਦੇ ਫਿਰ ਅਜੇ ਦੰਦ ਸੱਟੇ ਸੁੱਟੇ ਨਹੀਂ ਕੱਢੇ?
ਚੌਕ ਦੇ ਬਰਾਬਰ ਨਹੀਂ ਕੀਤੇ ਜੀ।
ਅੱਛਾ, ਬਰਾਬਰ ਨਹੀਂ ਕੀਤੇ।
ਹਾਂਜੀ ਹਾਂਜੀ।
ਲਓ ਦੋਸਤੋ, ਦੋਂਦੀ ਆ ਤੇ ਚੌਕ ਦੇ ਹਜੇ ਚੱਕੇ ਆ, ਪਰ ਬਰਾਬਰ ਨਹੀਂ ਕੀਤੇ।
ਬਾਕੀ ਥਣ ਵੇਖੋ ਕੱਟੀ ਨੂੰ ਲੱਗਾ ਕਿਹੋ ਜਿਹਾ, ਥਣ ਵੇਖੋ ਕਿਹੋ ਜਿਹਾ ਲੱਗਾ, ਬਹੁਤ ਜ਼ਿਆਦਾ ਚੋਣ ਪੋਲੀ ਤੇ।
ਹਾਂ, ਚੋਣ ਜਾਣ ਦੀ ਕਿਦਾਂ ਦੀਪੇ? ਬਰਾਬਰ ਨੂੰ ਐਨ ਪੋਲਾ ਬਿਲਕੁਲ।
ਹਾਂ, ਪੋਲੀ ਪੋਲੀ।
ਠੀਕ ਹੈ ਜੀ।
ਹਾਂਜੀ।
ਤੇ ਬੱਚਾ ਬੁੱਚਾ ਬਿਲਕੁਲ ਕਈ ਵਾਰ ਹੁੰਦਾ ਪਹਿਲਾਂ ਝੋਟੀਆਂ ਕਿਸੇ ਰਕਮ ਦਾ ਉਹ ਨਹੀਂ ਕਰਦੀ ਔਲ ਉਲ ਜੀ।
ਨਾ ਨਾ ਨਾ, ਇਹ ਬਹੁਤ ਜ਼ਿਆਦਾ ਤੇ ਕਰਦੀ ਹੈ ਕੱਟੀ ਦਾ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਪਹਿਲਣ ਝੋਟੀ ਸੂਈ ਆ, ਕਿਸੇ ਤਰ੍ਹਾਂ ਦਾ ਇਹ ਗੱਲ ਨਹੀਂ ਹੈਗੀ, ਬੱਚਾ ਤੁਸੀਂ ਛੱਡ ਕੇ ਹੀ ਚਵਾਈ ਕਰੋਗੇ। ਮਗਰ ਤੇ ਕੱਟੀ ਆ, ਸੋ ਮਹੀਨਾ ਡੇਢ ਮਹੀਨਾ ਇੱਥੇ ਕੁ ਤੁਸੀਂ ਜਿਹੜਾ ਬੱਚੇ ਦਾ ਆਈਡੀਆ ਮੰਨ ਲਿਓ। ਆਹ ਦੇਖੋ ਜੀ। ਠੀਕ ਹੈ ਜੀ। ਠੀਕ, ਇਹ ਤਾਂ ਦੀਪੇ ਕੀ ਫਿਰ ਮੁੱਲ ਕੀ ਕਰਦੇ ਆ ਫਿਰ?
ਸੰਧੂ ਸਾਹਿਬ ਇਹਦਾ ਮੁੱਲ 65,000 ਕਰਦੇ ਆ, 62 ਦੀ ਦੇ ਦਈਏ।
ਆਹ 62,000 ਦੀ।
ਹਾਂਜੀ।
ਕਸਰ ਕੁਸਰ ਕੱਢ ਕੇ ਹੀ ਆ।
ਤੇ ਕੱਢ ਕੇ ਆਪਾਂ ਬਿਲਕੁਲ ਰੇਟ ਤੈਨੂੰ ਪਤਾ ਜਾਇਜ਼ ਹੀ ਪਾਇਆ, ਝੋਟੀ ਵੇਖ ਕਿੱਦਾਂ ਦੀ।
ਹਾਂ, ਲਓ ਵੀ ਦੋਸਤੋ, 62,000।
ਬਾਕੀ ਤੁਸੀਂ ਦੱਸ ਦਿਓ।
ਚਲ ਕਰਦੀ ਮੌਕੇ ਤੇ ਮਾਨਤਾਨ, ਜੇ ਹੋਰ ਕਰਨਾ ਤੇ ਦੱਸ ਦੇ ਇੱਕ।
ਚਲੋ 1000 ਹੋਰ ਛੱਡ ਦਾਂਗੇ, 6000।
61,000 ਦੀ।
ਇਹ 'ਚੋਂ ਹੁਣ 200 ਰੁਪਇਆ ਛੋੜ ਹੀ ਹੋਣੀ ਜੋ।
ਲਓ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ 61,000 ਦੀ ਦੋਸਤੋ ਇਹ ਝੋਟੀ ਤੁਹਾਨੂੰ ਮਿਲ ਜੂਗੀ। 8 ਕਿਲੋ ਧਾਰਾਂ ਇਹਦੇ ਥੱਲੇ ਇਸ ਵਕਤ ਜਿਹੜੀਆਂ ਬਿਲਕੁਲ ਹਾਜ਼ਰ, ਥੱਲੇ ਲੇਵੇ ਦੀ ਸਾਫ ਸੁਥਰੀ ਆ।
ਵੇਖੋ ਸਾਫ਼ ਕਿੰਨੀ,
ਠੀਕ ਹੈ। ਚੋਣ ਚਾਣ ਵੀ ਦੀਪਾ ਦੱਸ ਰਿਹਾ ਵੀ ਇੱਕ ਨੰਬਰ ਆ, ਕੋਈ ਉਹਦੇ ਵਿੱਚ ਜਿਹੜੀ ਦੋਸਤੋ ਕੋਈ ਕਿੰਤੂ ਪਰੰਤੂ ਨਹੀਂ ਗੀ, ਉਹ ਤਸੱਲੀ ਆ, ਕਿਉਂਕਿ ਮਾਲ ਪਹਿਲਾਂ ਵੀ ਦੋਸਤੋ ਵੀਰ ਨੇ ਕਾਫੀ ਪਾਇਆ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ।
ਉਹ ਆਪਣੀ ਗਰੰਟੀ ਆ ਤੇ।
ਆਪਾਂ ਤੋਂ ਵੇਖਿਆ ਜੀ। ਅੱਛਾ ਦੀਪੇ, ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਆ ਗਈ ਮੈਂ।
ਇਹ ਸੰਧੂ ਸਾਹਿਬ ਬੂਰੀ ਆ ਗਈ ਮਹੀਂ ਆਪਣੇ ਤੋਂ, ਪਹਿਲਣ ਝੋਟੀ।
ਅੱਛਾ, ਬੋਰੀ ਮੱਝ ਆ ਗਈ, ਪਹਿਲਾਂ ਨਹੀਂ ਆ,
ਹਾਂਜੀ, ਇਹ ਚੌਗੀ ਜੋ ਤੇ ਆਹ ਬੱਚਾ ਜੋ ਇਹਦਾ, ਕੱਲ ਦੀ ਸੂਈ ਆ।
ਕੱਲ੍ਹ ਹੀ ਸੂਈ ਆ, ਮਗਰ ਕੱਟਾ ਹੀ ਇਹਦੇ।
ਹਾਂਜੀ, ਮਗਰ ਕੱਟਾ ਜੀ।
ਠੀਕ ਆ। ਲਓ ਜੀ, ਸੋ ਸੈਕਿੰਡ ਨੰਬਰ ਤੇ ਜਿਹੜੀ ਕਿਸਾਨ ਵੀਰੋ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਰਹੇ ਹਾਂ, ਪਹਿਲਾ ਸੂਆ ਝੋਟੀ ਆ ਸੂਈ ਆ ਤੇ ਕੱਲ ਦੀ ਸੂਈ ਆ, ਠੀਕ ਆ ਜੀ। ਮਗਰ ਕਟਾ, ਮੇਲ ਕਾਫ ਨੂੰ ਜਨਮ ਦਿੱਤਾ, ਆਹ ਬੱਚਾ ਇਹਦੇ। ਤੇ ਦੋ ਜਿਹੜੀਆਂ ਚਵਾਈਆਂ ਹੋ ਗਈਆਂ ਦੀਪੇ ਦੀਆਂ।
ਹਾਂਜੀ ਹਾਂਜੀ, ਦੋ ਚਵਾਈਆਂ ਹੋ ਗਈਆਂ ਸੰਧੂ ਸਾਹਿਬ। ਹਲੇ ਦੁੱਧ ਦੇ ਦਾ ਥੱਲੇ 2-2.5 ਕਿਲੋ ਹੀ ਹਲੇ।
ਠੀਕ ਆ, ਠੀਕ ਹੈ।
ਬਾਕੀ ਮਾੜੀ ਜੀ ਔਲ ਕਰਦੀ ਹੈ ਕੱਟੇ ਦੀ, ਉਦਾਂ ਨਹੀਂ ਕੁਛ ਨਹੀਂ ਆਂਦੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਚੋਣ ਬੜੀ ਸਾਫ, ਬਹੁਤੀ ਜ਼ਿਆਦਾ।
ਤੇ ਚੋਣ ਚਾਣਾ ਚੰਗੀ ਸਾਫ ਸੁਥਰੀ। ਠੀਕ ਹੈ ਜੀ। ਆ ਵੀ ਬੂਰੀ ਦੇ ਵਿੱਚ ਆ ਜਾਂਦੀ ਹੈ ਦੋਸਤੋ, ਥੋੜੀ ਜੀ ਓਵਰ ਵਾਈਟਨੈਸ ਆਪਾਂ ਕਹਾਂਗੇ, ਜਿਵੇਂ ਵਾਈਟ ਵਿੱਚ ਡਾਟ ਸਪੌਟ ਤੁਹਾਨੂੰ ਦਿਸ ਰਿਹਾ, ਓਵਰ ਵਾਈਟਨੈਸ ਥੋੜੀ ਜੀ ਹੈਗੀ ਆ, ਪਰ ਹੈ ਬੂਰੀ ਦੇ ਵਿੱਚ ਅੰਗ।
ਹਾਂਜੀ, ਨੀਲੀ ਪੂਰੀ।
ਫੇਸ ਕੁਆਲਿਟੀ ਵੇਖੋ, ਅੱਖ ਬਿੱਲੀ ਮਣਕੀ, ਵਾਈਟ ਸਿੰਘ। ਆਹ ਦੇਖੋ ਜੀ,
ਬਾਕੀ ਹਿਲਦੀ ਨਹੀਂ ਸੰਧੂ ਸਾਹਿਬ।
ਵੀ ਬੱਚੇ ਬੁੱਚੇ ਤੇ ਵੈਸੇ ਮਿਲਦੀ ਹੈ ਪੂਰੀ ਹੈ।
ਹਾਂਜੀ ਹਾਂਜੀ, ਬਸ ਹਿਲਦੀ ਨਹੀਂ, ਮਾੜੀ ਜਿਹੀ ਔਲ ਕਰਦੀ ਆ, ਮੂੰਹ ਦਬਕਾ ਮਾਰੀ ਤਾਂ ਉਸੇ ਮੂੰਹ ਟੱਟਣ ਲੱਗ ਪੈਂਦੀ ਹੈ।
ਅੱਛਾ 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 ਅੱਛਾ।
ਹਾਂਜੀ, ਬਾਕੀ ਠੰਡੀ ਸੀਲ ਬਹੁਤ।
ਚਲੋ ਇਹਨਾਂ ਵੀ ਪਹਿਲਾਂ ਝੋਟੀ ਸੂਈ ਆ ਤੇ ਟਿਕ ਟਕਾ ਜਾਊਗੀ ਕੋਈ 2-4 ਦਿਨਾਂ ਦੇ ਵਿੱਚ, ਐ ਨਹੀਂ ਬਈ ਕੁਛ ਗੱਲਬਾਤ ਹੀ ਹੈ ਨਾ।
ਹਾਂਜੀ, ਬਾਕੀ ਠੰਡੀ ਸੀਲ ਇੱਧਰ ਦੇਖੋ, ਠੰਡੀ ਸੀਲ ਬਹੁਤ ਜ਼ਿਆਦੀ ਹੈ। ਹਾਂਜੀ ਹਾਂਜੀ,
ਤਾਂ ਦੋਸਤੋ ਪਹਿਲਾਂ ਝੋਟੀ ਆ, ਕਈ ਵਾਰ ਕੋਈ ਇੱਕ ਦੋ ਡੰਗ ਪਸ਼ੂ ਮਾੜੀ ਮੋਟੀ ਜਿਹੀ ਔਲ ਜੀ ਕਰ ਜਾਂਦੇ ਆ।
ਕੱਲ ਦੀ ਸੂਈ ਤੁਹਾਨੂੰ ਪਤਾ ਮਾੜੀ ਮੋੜ ਤੇ ਔਲੇ ਕਰਦਾ ਹੀ ਡੰਗਰ।
ਤੇ ਫਿਲਹਾਲ ਸੂਆ ਪਹਿਲਾ, ਮਗਰ ਕੱਟਾ ਮੇਲ ਕਾਫ, ਬੂਰਾ ਕੱਟਾ ਮਗਰ ਇਹਦੇ ਆ ਗਿਆ।
ਬਾਕੀ ਪਲੀ ਜੁੜੀ ਵੇਖੋ ਕਿੱਦਾਂ ਦੀ ਹੈ।
ਹਾਂ ਠੀਕ ਆ, ਠੀਕ ਆ। ਲੈ ਵੀ ਦੀਪੇ, ਕਿੰਨੇ ਦੀ ਦੇ ਦਈਏ ਫਿਰ ਇਹ?
ਸੰਧੂ ਸਾਹਿਬ ਦਾ ਮੁੱਲ ਤੇ ਆਪਾਂ 60,000 ਕਰਦੇ, ਦੱਸੋ ਕਿੰਨੇ ਦੇ
ਹਾਂਜੀ, 60,000 ਕਰਦੇ ਆ, ਦੇ ਦਈਏ। ਬਾਕੀ ਕਰ ਕੁਰ ਕੇ ਕਸਰ ਕੁਸਰ ਮਾਨਤਾਨ ਕਰਕੇ।
ਨਹੀਂ ਦੱਸਣਾ, ਜਿੰਨੇ ਦੀ ਕਹੋ ਦੇ ਦਾਂਗੇ ਜਾ
ਹਾਂ, ਆਪੇ ਦੱਸ ਦਿਓ।
55 ਦੀ ਦੇ ਦਈਏ।
55 ਦੀ। ਬਾਕੀ ਹੋਰ ਵੀ ਕਰਦੇ ਆ ਜੀ। ਬਾਕੀ ਜਿਹੜੇ ਆਪਣੇ ਭੈਣ ਭਰਾ ਸੱਜਣ ਨੇ ਨਾ,
ਕਿਉਂਕਿ ਆਪਾਂ ਮੈਂ ਕਿਹਾ ਵੀਡੀਓ ਮੈਂ ਕਿਹਾ ਮਹੀਨੇ ਡੇਢ ਮਹੀਨੇ ਪਿੱਛੋਂ ਪਾਉਣ ਲੱਗੇ ਆਂ ਤੇ ਅੱਜ ਕਰ ਦਈਏ ਖੁਸ਼ ਭਰਾਵਾਂ ਨੂੰ।
ਆਹ ਨਹੀਂ ਬਿਲਕੁਲ ਪੋਲੇ ਪਤਲੀ ਜੀ ਕਮਾਈ ਆਪਣੀ ਕਰਕੇ ਤੇ ਜ਼ਰੂਰ ਆਪਾਂ ਤੇ।
ਹਾਂ, ਪਤਲੀ ਕਮਾਈ ਕਰਕੇ ਨੇ ਦੇ ਦਈਏ।
ਸਹੀ ਹੈ, ਸਹੀ ਹੈ।
ਹਾਂਜੀ,
55,000 ਹੋਰ ਕਰਦੀ, ਚੱਲ ਮਾਨਤਾ ਆ ਕਰਦੇ।
ਹੋਰ ਕਰ ਦਈਏ 53 ਦੀ ਦੇ ਦਾਂਗੇ, ਇਹ 'ਚੋਂ 200 ਰੁਪਇਆ ਛੋੜ ਹੀ ਹੋਣੀ ਹੁਣ।
ਲਓ ਜੀ, 53 ਚੋਂ।
ਹਾਂਜੀ,
ਲਓ ਜੀ, ਸੋ ਕਸਰਾਂ ਕੁਸਰਾਂ ਜਿਹੜੀਆਂ ਦੋਸਤੋ ਕੱਢਤੀਆਂ, 53,000 ਦੇ ਵਿੱਚੋਂ 200 ਰੁਪਈਆ ਛੋਟ। ਸੋ ਬੌਲੇ ਤੇ ਚੱਲ ਰਹੀ ਹੈ, ਮੇਰਾ ਭਰਾ ਕੋਈ ਆਪਣੀ ਚੋਕੇ ਪਸਮਾ ਕੇ ਤਸੱਲੀ ਕਰ ਲੇ।
ਇੱਧਰ ਥਣ ਥੁਣ ਵਿਖਾ ਦਿਓ ਇੱਧਰ।
ਠੀਕ ਹੈ ਜੀ। ਇਧਰੋਂ ਇੱਕ ਸਾਈਡ ਤੋਂ ਵੀ ਤੁਹਾਨੂੰ ਆ ਦਿਖਾ ਦਿੰਦੇ ਆਪਾਂ, ਆਹ ਲਓ। ਸੋ ਵਿੱਥੀ ਵਰਲ ਚੰਗੀ ਆ ਤੇ ਚੋਣ ਚਣ ਪੋਲੀ ਹੈ ਦੀਪੇ।
ਪੋਲੀ ਪੋਲੀ ਬਿਲਕੁਲ, ਮੈਂ ਆਉਂਦੀ ਮੋਗੇ ਵਾਂਗੂ ਤੇ।
ਠੀਕ ਹੈ ਜੀ। ਲਓ ਜੀ, ਠੀਕ ਆ। ਇਧਰ ਦੀਪੇ ਆਪਣੇ ਕੋਲ ਜਿਹੜੀ ਆਹ ਵੈੜ ਆ ਗਈ ਆ
ਇਹ ਸੰਧੂ ਸਾਹਿਬ ਵੈੜ ਆ ਗਈ, ਇਹਦੇ ਥੱਲੇ 10-11 ਕਿਲੋ ਦੁੱਧ ਆ।
10-11 ਕਿਲੋ
ਇਹਦੇ ਥੱਲੇ ਕੋਈ ਵੰਗਾ ਨਹੀਂ, ਕੋਈ ਛੰਗਾ ਨਹੀਂ, ਹੁਣੇ ਆਈ ਆ।
ਆ।
ਠੀਕ ਹੈ ਜੀ, ਸੂਈ ਨੂੰ ਲਾ ਲਓ 2 ਮਹੀਨੇ ਲਾ ਲਓ, 3 ਲਾ ਲਓ, ਕੋਈ ਆਪਣੀ ਸਮਝ ਨਾਲ ਲਾ ਲੇ।
ਸੂਈ ਨੂੰ ਅੱਜ ਕਿੰਨਾ ਟਾਈਮ ਹੋ ਗਿਆ? ਬਿਨ ਬੱਚਿਓ ਆ ਹੈ।
ਹਾਂਜੀ, ਇੱਧਰ ਦੇਖੋ
ਆ ਲਓ ਜੀ,
ਚੋਣ ਬੰਬੀ ਆ ਤੇ।
ਠੀਕ ਆ। ਦੁੱਧ 10 ਕਿਲੋ ਹੈ।
ਹਾਂਜੀ, ਕੋਈ ਇਹਨੂੰ ਵੰਗਾ ਨਹੀਂ ਪਾਉਣਾ, ਕੋਈ ਛੰਗਾ ਨਹੀਂ ਪਾਉਣਾ।
ਲਓ ਜੀ, ਸੋ ਬਿਨਾਂ ਵੰਗੇ, ਬਿਨਾਂ ਰੱਸੀ, ਬਿਨਾਂ ਜੂੜ ਤੋਂ ਦੋਸਤੋ ਕੋਈ ਵੀਰ ਚਵਾਈ ਕਰ ਲੂਗਾ। ਕ੍ਰੋਸ ਅੰਗ ਦੇ ਵਿੱਚ ਆ।
ਕਰੋ ਤੀਜਾ ਤੀਜਾ ਤੀਜਾ।
ਤੇ ਸੂਆ ਹੋਊਗੀ ਦੂਜਾ ਜਾਂ ਤੀਜਾ? ਤੀਜਾ ਸੂਆ।
ਮਹੀਨਾ ਡੇਢ ਡੇਢ ਕੀ ਦੱਸਿਆ ਜਿਹੜਾ ਕਰੈਕਟ?
ਹਾਂਜੀ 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 ਹਾਂਜੀ।
ਅੱਛਾ।
ਬਾਕੀ ਕੋਈ ਦੰਦ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ।
ਹਾਂ, ਠੀਕ ਹੈ ਜੀ।
ਕਰ ਪੱਲੇ।
ਲਓ ਜੀ, 10 ਕਿਲੋ ਦੁੱਧ। ਸੋ ਡੇਢ ਕੁ ਮਹੀਨੇ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਇਹਨੂੰ ਸੂਈ ਨੂੰ ਤੇ। ਠੀਕ ਹੈ ਜੀ, ਠੀਕ ਆ। ਇਸੇ ਤਰ੍ਹਾਂ ਬਸ ਥਾਪੀ ਦੇ ਬਸ ਜਾਂ ਪਹਾੜਾ ਪੂੜਾ ਅੱਗੇ ਥਾਪੀ ਦੇ ਕੇ।
ਕੁਛ ਨਹੀਂ ਇਹਨੂੰ ਪਾਉਣ ਦੀ ਲੋੜ ਜੀ, ਨਾ ਕੋਈ ਪਹਾੜਾ ਤੇ ਨਾ ਕੁਝ।
ਹਾਂ, ਦੁੱਧ ਵੈਸੇ 10 ਕਿਲੋ ਹੈਗਾ ਨੈਟ।
ਇਦਾਂ ਆਪਾਂ ਚੋ ਕੇ ਲਿਆਂਦੀ 10 ਕਿਲੋ, 10 11 ਕਿਲੋ ਹੀ ਹੋਊਗਾ, ਪਰ 10 ਕਿਲੋ ਦੀ ਆਪਣੀ ਗਰੰਟੀ।
ਹਾਂ, ਠੀਕ। ਆਈ ਅੱਜ ਹੀ ਹੈ ਤੁਹਾਡੇ ਕੋਲ?
ਅੱਜ ਹੀ ਹੁਣੇ ਆਈ ਬਸ।
ਦੋ ਟਾਈਮ ਦੀ ਤੁਹਾਡੀ ਤੁਸੀਂ ਚਵਾਈ ਕਰਕੇ?
ਦੋ ਟਾਈਮ ਚੋਈ ਆਪਾਂ, ਸ਼ਾਮੀ ਵੀ ਚੋਈ, ਕੱਲ ਵੀ ਚੋਈ।
ਠੀਕ ਹੈ। ਤੇ ਕੀ ਮੁੱਲ ਕਰਨਾ ਦੀਪੇ ਦਾ?
22 ਦੇ ਦਈਏ।
22 ਦੀ ਦੇ ਦਿਓ, ਪਰ ਕਸਰ ਕੱਢ ਦਿਓ, ਆਪੇ ਕੱਢ ਦਿਓ ਮਾਨਤਾਨ ਆਪਦੀ ਕਮਾਈ ਰੱਖ ਕੇ ਤੇ ਆਪਾਂ ਦੇ ਦਈਏ ਬਿਲਕੁਲ ਪਤਲੀ ਜਨਾਬ।
ਹਾਂਜੀ। 18,000 ਦੀ ਸੰਧੂ ਸਾਹਿਬ ਜੀ ਦੇ ਦਾਂਗੇ।
18,000 ਦੀ।
ਹਾਂਜੀ।
ਠੀਕ ਆ ਜੀ।
ਤੇ 200 ਰੁਪਈਆ ਛੋੜ ਕਰਾਂਗੇ ਚੋਂ।
ਲਓ ਜੀ, 18,000 ਦੀ ਇਹ ਭਰਾਵੋ ਮਿਲ ਜੂਗੀ ਤੁਹਾਨੂੰ, ਠੀਕ ਆ ਜੀ।
ਫੇਰ ਆਪਾਂ
ਸੋ 22,000 ਵੀਰ ਨੇ ਕਿਹਾ ਸੀ ਵੀ 22,000 ਦੇ ਵਿੱਚੋਂ 18,000 ਲਾਸਟ, ਹਾਂ ਨਾ ਜਿਹੜੀ ਉਹ 18,000 ਦੀ ਮਿਲ ਜੂਗੀ। 10 ਕਿਲੋ ਦੁੱਧ ਤੇ ਸਮਾਂ ਵੀ ਤੁਹਾਨੂੰ ਨੋਟ ਕਰਾਤਾ ਜਿੰਨਾ ਕੁ ਸਮਾਂ ਹੋਇਆ ਇਹਨੂੰ ਸੂਈ ਨੂੰ। ਇੱਕ ਦੀਪੇ, ਇੱਕ ਆਪਣੇ ਕੋਲ ਲਾਸਟ ਦੇ ਵਿੱਚ ਜਿਹੜੀ ਇਹ ਮੱਝ ਆ ਵੀਰ।
ਇਹ ਸੰਧੂ ਸਾਹਿਬ ਜੀ ਆ ਗਈ ਨੀਲੀ ਚ ਮੈਂ।
ਅੱਛਾ,
ਇਹ 17 18 ਦਿਨਾਂ ਦੀ ਮਹੀਂ ਸੂਈ ਆ।
ਸੱਜਣਾ ਦੇ ਵਿੱਚ ਹੀ ਹੈ ਨਾ?
ਜੇ ਕੋਈ, ਹਾਂਜੀ, ਬਿਲਕੁਲ ਤਾਜ਼ੀ, ਮੈਲਾ ਮਾਰੂਗੀ ਅਗਲੇ ਦੇ ਘਰੇ ਜਾ ਕੇ।
ਅੱਛਾ, ਹਾਂ।
ਠੀਕ ਹੈ ਜੀ। ਆਪਾਂ ਦੋ ਚਵਾਈਆਂ ਦੀਆਂ ਕਰਤੀਆਂ, ਤੀਜੀ ਹੁਣ ਹੋਣੀ।
17 ਨਹੀਂ, ਦਿਨ ਕਿੰਨੇ, 17 ਕਿ 18 ਹੋਏ ਇਹਨੂੰ?
17 18 ਦਿਨ ਹੋ ਗਏ ਜੋ।
ਠੀਕ ਹੈ।
ਹਾਂਜੀ। ਬੜੀ ਜ਼ਿਆਦੀ ਮੈਂ ਚੰਗੀ, ਚੋਣ ਚੋਣ ਬੜੀ ਪੋਲੀ।
ਅੱਛਾ, ਬਿਨ ਬੱਚੇ ਹੋਣਾ ਇਹ?
ਪਿੰਡ ਬੱਚਿਓ।
ਠੀਕ ਆ। ਦੀਪੇ, ਦੁੱਧ ਕਿੰਨਾ ਦੱਸਿਆ ਦੇ ਥੱਲੇ?
ਦੁੱਧ 8 ਕਿਲੋ ਸੰਧੂ ਸਾਹਿਬ।
8 ਕਿਲੋ।
ਹਾਂਜੀ।
ਚੋਣ ਚਾਣ ਇਹ ਚੰਗੀ ਸਾਫ?
ਚੋਣ ਪੋਲੀ ਇੱਕ ਨੰਬਰ।
ਠੀਕ ਹੈ। ਲਓ ਦੋਸਤੋ, 8 ਕਿਲੋ ਦੁੱਧ। ਸੋ ਚੋਣ ਚਾਣ ਇੱਕ ਨੰਬਰ, ਸਾਫ ਸੁਥਰੀ ਚੋਣ ਆ ਤੇ ਮਾਰਕਿੰਗ ਆ ਤੁਸੀਂ ਵੇਖ ਸਕਦੇ ਜਾਂ ਫੇਸ ਕੁਆਲਿਟੀ ਇਹਦੀ, ਠੀਕ ਹੈ ਜੀ। ਸੋ ਬੱਲਾ ਫੇਸ ਤੇ ਚਾਰੇ ਖੁਰ ਧੁੱਪੇ। ਥੋੜਾ ਜਿਹਾ ਪਸ਼ੂ ਐਨੀਮਲ ਨਵੀਂ ਥਾਂ ਤੋਂ ਆਇਆ, ਡਰਦਾ ਹੈ। ਬਾਕੀ ਆਪਾਂ ਥੋੜਾ ਤੁਹਾਨੂੰ ਥੋੜਾ ਲੰਬਾ ਤੋਰ ਦਿਓ ਜੀ ਦੀਪੇ।
ਬਣਾ ਦੋ।
ਠੀਕ ਹੈ ਜੀ।
ਹੜ।
ਮੁੱਲ ਦੱਸੋ।
ਹਾਂਜੀ, 55 ਦੀ ਦੇ ਦਈਏ ਜੀ।
55 ਦੀ ਦੇ ਦਿਓ ਵੀਰ।
ਹਾਂਜੀ, ਕਸਰਾਂ ਕੱਢ ਕੇ ਸੰਧੂ ਸਾਹਿਬ ਪੂਰੇ 50 ਦੀ ਮੈਂ ਦੇ ਦਾਂਗੇ।
ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਵੀ ਆਪਾਂ ਦੇਣਾ ਮਾਲ ਵੀ ਹੈ ਵੀ। ਜੇ ਬਾਕੀ ਆਪਾਂ ਪੂਰੇ ਲੈਸ 'ਚ ਦੇ ਰਹੇ ਹਾਂ ਤੇ ਥੋੜਾ ਵੀ ਇਹ ਮਹਿੰਗੀ ਦੇ ਦਈਏ।
ਹਾਂਜੀ, ਪੂਰੇ 50 ਦੀ ਦੇ ਦਾਂਗੇ।
ਪੂਰੇ 50 ਦੀ।
ਹਾਂਜੀ,
ਤੇ ਅੱਛਾ ਦੀਪੇ, ਇੱਕ ਗੱਲ ਹੋਰ ਦੱਸ ਦੇ, ਬਾਕੀ ਚੋਣ ਚਾਣ ਦੀ ਆਪਣੀ ਤਸੱਲੀ ਦੇ ਦੇ ਵੀ।
ਮੈਂ ਨਾ ਚੋਣ ਪੂਰੀ ਆਪਣੀ ਗਰੰਟਡ ਆ।
ਹਾਂ,
ਜੇ ਕੋਈ ਲਾਗੇ ਬੰਨੇ ਕੋਈ ਵੀਰ ਲਊਗਾ ਤਾਂ ਆਪਾਂ ਉਹਨਾਂ ਨੂੰ
ਵੀ ਕੋਈ ਮਤਲਬ ਕਿ ਟੀਕੇ ਟੂਕੇ ਟੱਲੇ ਦੀ ਲੋੜ ਨਹੀਂ ਇਹਨੂੰ।
ਉੱਥੇ ਦਾ ਉੱਦਾਂ ਚੋਈ ਧਾਰ ਤੇ ਹੀ ਧਾਰ ਲੈਂਦੀ ਉਸੇ ਵੇਲੇ ਹੀ ਆਪਣੇ ਕੋਲ ਟੀਕਾ ਲਵਾਊਗੀ।
ਆਹ ਆਪਣੇ ਕੋਲ ਇੱਥੇ ਆਣ ਕੇ ਟੀਕਾ ਲਵਾਊਗੀ।
ਆਹੋ, ਹੋ ਸਕੇ ਉਦਾਂ ਮਿਲ ਪਏ।
ਠੀਕ ਹੈ, ਠੀਕ ਹੈ।
ਨਵੇਂ ਥਾਂ ਤੁਹਾਨੂੰ ਪਤਾ ਕਰਦਾ ਹੀ ਇੱਕ ਅੱਧਾ ਦਿਨ ਡੰਗਰ।
ਆ ਚਲੋ ਹੋ ਸਕਦਾ ਵੀ ਜਾ ਕੇ ਪਸ਼ੂ ਕੋਈ ਟਿਕ ਟਕਾ ਜਾਵੇ।
ਹਾਂਜੀ ਹਾਂਜੀ, ਜਦੋਂ ਘਰ ਕਰ ਗਈ ਤੇ ਆਪੇ ਨਹੀਂ ਹਟ ਜਾਣਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਲਓ ਵੀ ਦੋਸਤੋ, 8 ਕਿਲੋ ਦੁੱਧ ਦੇ ਥੱਲੇ ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਦੇ ਆ ਤੇ 50,000 ਦੀ ਤੁਹਾਨੂੰ ਜਿਹੜੀ ਲਾਸਟ ਤੋਂ ਲਾਸਟ ਜਿਹੜੀ ਇਹ 50,000 ਦੀ ਮਿਲ ਜੂਗੀ।
ਬਾਕੀ ਮੈਂ ਬੜੀ ਸੰਧੂ ਸਾਹਿਬ ਚੰਗੀ ਆ।
ਤੇ ਨਵੀਂ ਥਾਂ ਕੇ ਕਦੀ ਆਪਾਂ ਥੋੜਾ ਜਿਹਾ ਓਪਰਾ ਕਰਦਾ, ਨਵੇਂ ਬੰਦਿਆਂ ਨੂੰ ਕਿਤੇ ਨਾ ਕਿਤੇ ਡਰ ਡੁੱਕਰ ਜਿਹਾ ਮਨਾਉਂਦਾ, ਠੀਕ ਆ ਜੀ। ਤੇ ਕੋਈ ਹੋ ਸਕਦਾ ਵੀ ਜਾ ਕੇ ਕੋਈ 2 ਦਿਨ ਕੋਈ ਟੀਕਾ ਪਸ਼ੂ ਲੈਵੇ ਤੇ ਉਸ ਤੋਂ ਬਾਅਦ ਜਿਹੜੀ ਆ ਦਿਲ ਦੁਲ ਧਰਨ ਤੋਂ ਬਾਅਦ ਜਿਹੜਾ ਦੋਸਤੋ ਪਸ਼ੂ ਆ ਜਾਊਗਾ ਪਹਾੜੇ ਪੂੜੇ ਤੇ। ਤੇ ਫਿਲਹਾਲ ਇਹ ਮੱਝ ਜਿਹੜੀ ਵਿਕਾਊ ਆ 50,000 ਦੇ ਵਿੱਚ ਤੁਹਾਨੂੰ ਮਿਲ ਜੂਗੀ, ਠੀਕ ਆ। ਤੇ ਅੱਛਾ ਦੀਪੇ, ਇਹ ਅੱਜ ਨਗ ਸੀ ਆਪਣੇ ਕੋਲ ਟੋਟਲ ਵੀਰੇ 4, ਤੇ ਇੱਕ ਨੰਬਰ ਕਰ ਦਈਏ ਸਾਂਝੇ ਆਪਣੇ।
ਹਾਂਜੀ ਹਾਂਜੀ ਸੰਧੂ ਸਾਹਿਬ, ਨੰਬਰ ਹੈਗਾ ਜੋ 62838 ਤੇ 76190, 87288 ਤੇ 41354।
ਹਾਂ ਠੀਕ ਹੈ ਜੀ। ਲਓ ਵੀ ਦੋਸਤੋ, ਇਹ ਨੰਬਰ ਵੀਰ ਦੀਪੇ ਦੇ ਬਿਲਕੁਲ ਸਕਰੀਨ ਦੇ ਥੱਲੇ ਆਪਾਂ ਚੱਲਦੇ ਕਰ ਦਿੱਤੇ ਆ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ ਤੇ ਪਸ਼ੂ ਆਉਂਦੇ ਰਹਿੰਦੇ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ। ਬੇਸ਼ੱਕ ਦੋਸਤੋ ਥੋੜਾ ਜਿਹਾ ਵਕਫਾ ਪੈ ਜਾਂਦਾ, ਵੀਡੀਓ ਨਹੀਂ ਆਪਾਂ ਅਪਡੇਟ ਦੇ ਸਕਦੇ ਜਾਂ ਦਿੰਦੇ, ਤੇ ਫਿਲਹਾਲ ਪਸ਼ੂ ਆਉਂਦੇ ਰਹਿੰਦੇ ਆ। ਤੁਸੀਂ ਉਹ ਆਪਣਾ ਤਾਲਮੇਲ ਬਿਠਾ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਬਿਲਕੁਲ ਸਮੇਂ-ਸਮੇਂ ਨਾਲ ਤੁਸੀਂ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।